ਇੱਕ ਮਿੰਟ ਹੱਥ ਨਾ ਸੁੱਟਿਓ। ਇੱਕ ਮਿੰਟ, ਫੋਟੋ ਕਰ ਲਈਏ, ਫੋਟੋ ਕਰ ਲਈਏ, ਫੋਟੋ। ਆ ਜਾਓ, ਸਾਰੇ ਨਾਲ ਹੋ ਜਾਓ। ਠੀਕ ਆ ਜੀ, ਆ ਜਾਓ।
ਸਾਡੇ ਹਲਕੇ ਦੇ ਮੰਤਰੀ ਡਾਕਟਰ ਰਲੂਕ ਸਾਡੇ ਵਿੱਚ ਪਹੁੰਚ ਚੁੱਕੇ ਹੈ। ਉਹਨਾਂ ਦਾ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ। ਜੀ ਆਇਆਂ ਨੂੰ। ਆਮ ਆਦਮੀ ਪਾਰਟੀ ਜਿੰਦਾਬਾਦ, ਆਮ ਆਦਮੀ ਪਾਰਟੀ, ਆਮ
ਹਰਮਨ ਪਿਆਰੇ ਨੇਤਾ, ਹਲਕਾ ਸਥਾਨਕ ਸਰਕਾਰਾਂ, ਮੰਤਰੀ ਪੰਜਾਬ ਆਏ ਸਾਡੇ। ਸੋ ਸਭ ਤੋਂ ਪਹਿਲਾਂ ਸਮੂਹ ਇਲਾਕਾ ਨਿਵਾਸੀਆਂ ਵੱਲੋਂ ਅਤੇ ਗ੍ਰਾਮ ਪੰਚਾਇਤ ਪਿੰਡ ਲੁਹਾਰ ਕੰਗਣਾਂ ਵੱਲੋਂ ਧੰਨਵਾਦ, ਜਿਨ੍ਹਾਂ ਨੇ ਅੱਜ ਆਪਣਾ ਕੀਮਤੀ ਹਿੱਸਾ ਪਹੁੰਚੇ ਹਨ। ਪਿੰਡ ਨੈਣੋਵਾਲ ਜੱਟਾਂ ਤੋਂ ਵੀ ਸਰਪੰਚ ਸਾਹਿਬ ਪਹੁੰਚੇ ਹਨ। ਪਿੰਡ ਪੰਡੋਰੀ ਭਵਾ ਤੋਂ ਬੰਟੀ ਭਾਈ ਪਹੁੰਚੇ ਹਨ। ਇਸ ਸਾਡੇ ਲੀਡਰ ਸਾਹਿਬਾਨ ਪਹੁੰਚੇ ਹਨ, ਸਾਰਿਆਂ ਦਾ ਹੀ ਇੱਥੇ ਆਉਣ ਤੇ ਜੀ ਆਇਆਂ ਨੂੰ ਧੰਨਵਾਦ ਹੈ। ਸੋ ਤੇ ਜੋ ਵੀ ਸਾਡੇ ਇਲਾਕੇ ਦੇ ਵਿੱਚ ਡਿਵੈਲਪਮੈਂਟ ਕਰਨੀ ਹੈ, ਉਸ ਬਾਰੇ ਸਮੂਹ ਇਲਾਕਾ ਨਿਵਾਸੀਆਂ ਨੂੰ ਜਾਣਕਾਰੀ ਵੀ ਦੇਣਗੇ। ਇਹ ਸਾਡੀ ਆਮ ਪਬਲਿਕ ਨੂੰ ਮਿਲਣ ਦਾ ਮੌਕਾ ਨਹੀਂ ਹੁੰਦਾ ਸੀ। ਜਿੰਨੀ ਵੀ ਇਹ ਪਹਿਲੀਆਂ ਸਰਕਾਰਾਂ ਨੇ ਇਹ ਕਰਪਸ਼ਨ ਕੀਤੀ ਸੀ, ਉਸ ਨੂੰ ਨੱਥ ਪਾਈ ਜਾ ਰਹੀ ਹੈ।
ਪੰਚਾਇਤ ਨਵੀਂ ਬਣੀ ਆ, ਚੁਣੀ ਹੋਈ ਆ। ਇੱਕ ਤਾਂ ਪਿਛਲਾ ਜੋ ਹੈਗਾ ਹਿਸਾਬ ਕਿਤਾਬ ਸਾਨੂੰ ਉਹ ਨਹੀਂ ਕਲੀਅਰ ਹੈਗਾ, ਕਿੰਨਾ ਕੁ ਪੈਸਾ ਕਿੱਥੇ ਆਇਆ, ਕਿੱਥੇ ਲੱਗਿਆ। ਤੇ ਦੂਜੀ ਗੱਲ ਆ ਕਿ ਪਿੰਡ ਦੇ ਕੰਮ ਬਹੁਤ ਸਾਰੇ ਕਰਨ ਵਾਲੇ ਨੇ, ਤੇ ਉਹਦੇ ਵਾਸਤੇ ਤੁਸੀਂ ਪਿੰਡ ਦਾ ਦੌਰਾ ਕਰੋ। ਤੇ ਮੈਂ ਕਿਹਾ ਕਿ ਮੈਂ ਕੱਲ੍ਹ ਹੀ ਆਪਾਂ 12 ਕੁ ਵਜੇ ਅਸੀਂ ਪਹੁੰਚਾਂਗੇ ਆਪਾਂ। ਮੈਂ ਕਿਹਾ ਅਸੀਂ ਦੇਰੀ ਕਿਉਂ ਕਰਨੀ ਹੈ ਆਪਾਂ? ਜੇ ਪਿੰਡ 'ਚ ਦਿੱਕਤ ਹੈਗੀ ਆ, ਪ੍ਰੋਬਲਮ ਹੈਗੀ ਆ ਪੰਚਾਇਤ ਨੂੰ, ਪਿੰਡ ਨੂੰ, ਜੇ ਤੁਸੀਂ ਸਾਡੇ ਕੋਲ ਆਏ ਹੋ ਤੇ ਸਾਡਾ ਫਰਜ਼ ਆ ਕਿ ਅਸੀਂ ਪਹਿਲ ਦੇ ਆਧਾਰ ਤੇ ਜਿਹੜੇ ਤੁਹਾਡੀਆਂ ਮੁਸ਼ਕਲਾਂ ਜਿਹੜੀਆਂ ਹੈਗੀਆਂ, ਦਿੱਕਤਾਂ ਹੈਗੀਆਂ ਪਿੰਡ ਦੀਆਂ, ਪੰਚਾਇਤ ਦੀਆਂ, ਉਹਨਾਂ ਦਾ ਅਸੀਂ ਹੱਲ ਕਰੀਏ ਆਪਾਂ।
ਜਦੋਂ ਜੀ ਸਰ, ਅੱਜ ਲੁਹਾਰ ਕੰਗਣਾ ਪਹੁੰਚੇ ਹੋ ਜੀ?
ਜੀ, ਅੱਜ ਅਸੀਂ ਪਿੰਡ ਲੁਹਾਰ ਕੰਗਣਾ, ਹਲਕਾ ਸ਼ਾਮਪੁਰ ਅਸੀਂ ਪਹੁੰਚੇ ਹਾਂ ਤੇ ਬੜਾ ਭਰਵਾਂ ਸਵਾਗਤ। ਮੈਂ ਸਾਰੀ ਸੰਗਤ ਨੂੰ ਜੀ ਆਇਆਂ ਆਖਦਾ ਤੇ ਸੁਨੇਹਾ ਵੀ ਦਿੱਤਾ ਗਿਆ ਕਿ ਇੱਥੇ ਜੋ ਪੰਜਾਬ ਵਿੱਚ, ਪੂਰੇ ਪੰਜਾਬ ਵਿੱਚ ਕਿ ਪਹਿਲੀ ਵਾਰੀ ਹੋਇਆ ਕਿ ਆਮ ਆਦਮੀ ਪਾਰਟੀ ਸਰਕਾਰ ਵੱਲੋਂ, ਸਾਡੇ ਹਰ ਦਿਲ ਅਜ਼ੀਜ਼ ਹਰਮਨ ਪਿਆਰੇ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਜੋ ਇੱਕ ਮੁਹਿੰਮ ਚਲਾਈ ਗਈ ਹੈ ਕਿ ਯੁੱਧ ਨਸ਼ਿਆਂ ਵਿਰੁੱਧ, ਤੇ ਸਾਨੂੰ ਬੜੀ ਖੁਸ਼ੀ ਹੁੰਦੀ, ਮਾਣ ਹੁੰਦਾ ਕਿ ਪਹਿਲੀ ਵਾਰੀ ਪੰਜਾਬ ਸਰਕਾਰ ਨੇ, ਆਮ ਆਦਮੀ ਪਾਰਟੀ ਸਰਕਾਰ ਨੇ, ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਮੁਹਿੰਮ ਚਲਾਈ ਹੈ ਪੂਰੇ ਦੇਸ਼ ਵਿੱਚ ਕਿ ਯੁੱਧ ਨੂੰ, ਇਸ ਲੜਾਈ ਨੂੰ ਯੁੱਧ ਵਿੱਚ ਤਬਦੀਲ ਕੀਤਾ ਜਾਵੇ, ਕਿ ਜੰਗੀ ਪੱਧਰ ਤੇ ਤੇ ਗਰਾਊਂਡ ਪੱਧਰ ਤੇ, ਗਰਾਊਂਡ ਲੈਵਲ ਤੇ ਇਸ ਲੜਾਈ ਨੂੰ ਲੜੀਏ ਆਪਾਂ। ਤੇ ਆਪਾਂ ਵਿਸ਼ਵਾਸ ਕਰਦੇ ਹਾਂ ਸਾਰੀ ਸੰਗਤ ਵੱਲੋਂ ਪੂਰਾ ਸਾਡਾ ਸਾਥ ਦੇ ਰਹੇ ਨੇ ਉਹ, ਤੇ ਇਸ ਮੁਹਿੰਮ ਨੂੰ ਇੱਕ ਲੋਕ ਲਹਿਰ ਬਣਾ ਕੇ ਅਸੀਂ ਆਪਾਂ ਪੂਰੇ ਪੰਜਾਬ ਵਿੱਚ ਉਸ ਨੂੰ ਆਪਾਂ ਜਿਹੜਾ ਕੋਹੜ ਹੈਗਾ ਸਾਡਾ ਪੰਜਾਬ ਵਿੱਚ ਨਸ਼ਿਆਂ ਦਾ, ਉਹਨੂੰ ਖਤਮ ਕਰੀਏ। ਤੇ ਬਾਕੀ ਇਸ ਪਿੰਡ ਵਿੱਚ ਜੋ ਮੁਸ਼ਕਲਾਂ ਸੀਗੀਆਂ, ਜੋ ਸਮੱਸਿਆਵਾਂ ਸੀਗੀਆਂ, ਸਾਡੇ ਪੂਰੇ ਸਰਪੰਚ ਸਾਹਿਬ ਇੱਥੋਂ ਆਏ ਨੇ, ਨਾਲ ਦੇ ਪਿੰਡਾਂ ਵਿੱਚ ਸਰਪੰਚ ਸਾਹਿਬ ਆਏ ਨੇ ਤੇ ਉਹਨਾਂ ਨੂੰ ਵੀ ਆਪਾਂ ਮਿਲੇ, ਸੁਣਿਆ ਆਪਾਂ, ਤੇ ਆਪਾਂ ਪਹਿਲ ਦੇ ਆਧਾਰ ਤੇ ਜਿੰਨੇ ਸਮੱਸਿਆਵਾਂ ਸੀ ਉਹਨਾਂ ਦਾ ਅਸੀਂ ਹੱਲ ਕਰਾਂਗੇ। ਸੋ ਬਹੁਤ ਬਹੁਤ ਸ਼ੁਕਰੀਆ ਜੀ।
ਇੱਕ ਹੈ ਨਾ, ਅਸ਼ਵਨੀ ਸ਼ਰਮਾ ਨੇ ਕਿਹਾ ਕਿ ਸਰਕਾਰ ਨਹੀਂ, ਸਰਕਸ ਚੱਲ ਰਹੀ ਆ, ਇੱਥੇ ਕੀ ਕਹਿਣਾ?
ਮੈਂ ਕਹੂੰਗਾ ਕਿ ਜਿਸ ਤਰ੍ਹਾਂ ਦੀ ਉਹਨਾਂ ਦੀ ਸੋਚ ਆ ਤੇ ਉਸ ਤਰ੍ਹਾਂ ਦੀ ਉਹ ਅੱਗੇ ਵਿਚਾਰ ਰੱਖਦੇ ਹੈਗੇ ਆ ਕਿ ਦੇਖੋ ਜੀ, ਇਹ ਬੜੀ ਮਾੜੀ ਗੱਲ ਆ ਕਿ ਮੈਂ ਕਹੂੰਗਾ ਕਿ ਅਪਮਾਨ ਵਾਲੀ ਗੱਲ ਆ ਕਿ ਪੰਜਾਬ ਦੇ ਲੋਕਾਂ ਲਈ ਕਿ ਜਿਨ੍ਹਾਂ ਨੇ 3 ਕਰੋੜ ਲੋਕਾਂ ਨੇ ਆਮ ਆਦਮੀ ਪਾਰਟੀ ਨੂੰ ਚੁਣਿਆ, 92 ਐਮਐਲਏ ਬਣਾਏ, ਇੱਕ ਵੱਡਾ ਮੈਂਡੇਟ ਦਿੱਤਾ, ਇੱਕ ਰਿਕਾਰਡ ਬਣਾਇਆ, ਤੇ ਉਹਨਾਂ ਲਈ ਇਹ ਅਪਮਾਨ ਵਾਲੀ, ਪੰਜਾਬੀਆਂ ਲਈ ਸ਼ਬਦ ਉਹਨਾਂ ਨੇ ਵਰਤੇ ਨੇ ਤੇ ਬੜੀ ਮਾੜੀ ਗੱਲ ਤੇ ਮਾੜੀ ਸੋਚ ਦੀ ਉਹਨਾਂ ਨੇ ਵਰਤੋਂ ਕੀਤੀ ਹੈ ਜੀ। ਜੀ।
ਧੰਨਵਾਦ।